ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੀ ਕਮੇਟੀ ਦਾ, ਉੱਥੋਂ ਦੇ ਸਿੰਘ ਸਾਹਿਬਾਂ ਦਾ, ਪੰਜ ਪਿਆਰਿਆਂ ਦਾ, ਪੰਜ ਨਿਸ਼ਾਨਚੀਆਂ ਦਾ ਬਹੁਤ ਵੱਡਾ ਉਪਰਾਲਾ, ਜੋ ਜਾਗਰਤੀ ਯਾਤਰਾ ਦੇ ਰੂਪ ਵਿੱਚ ਨਗਰ ਕੀਰਤਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਅਨੇਕਾਂ ਜਗ੍ਹਾ ਤੇ ਹਾਜ਼ਰੀਆਂ ਲਵਾਉਂਦੇ ਹੋਏ ਅੱਜ ਅੰਮ੍ਰਿਤਸਰ ਪਹੁੰਚਿਆ ਹੈ। ਤੇ ਔਰ ਵੱਡੀ ਗੱਲ ਇਸ ਨਗਰ ਕੀਰਤਨ ਦੀ, ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ ਵੀ ਬਿਰਾਜਮਾਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਕ ਸ਼ਸਤਰ, ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸਕ ਸ਼ਸਤਰ, ਗੁਰੂ ਤੇਗ ਬਹਾਦਰ ਜੀ ਦਾ ਕੜਾ ਤੇ ਹੋਰ ਇਤਿਹਾਸਕ ਸ਼ਸਤਰ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸਕ ਸ਼ਸਤਰ, ਉਹ ਵੀ ਸਾਰੇ ਨਾਲ ਦਰਸ਼ਨ ਕਰਵਾਏ ਜਾ ਰਹੇ ਨੇ ਸੰਗਤਾਂ ਨੂੰ। ਬੀਬੀ ਕੌਲਾਂ ਜੀ ਭਲਾਈ ਕੇਂਦਰ ਵਿਖੇ ਨਗਰ ਕੀਰਤਨ ਜੋ ਵੱਡੇ ਭਾਗ ਸਾਡੇ, ਉਹਨਾਂ ਨੇ ਸਮਾਂ ਇੱਥੇ ਬਖਸ਼ਿਸ਼ ਕੀਤਾ। ਤੇ ਕੱਲ੍ਹ ਐਤਵਾਰ ਵੀ ਸਵੇਰੇ 6 ਤੋਂ 7 ਕੀਰਤਨ ਹੋਏਗਾ, 7 ਤੋਂ 8 ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ, ਬਾਬਾ ਜੀ ਦੇ, ਬਾਬਾ ਦੀਪ ਸਿੰਘ ਦੇ ਹੱਥ ਲਿਖਤ ਸਰੂਪ ਦੇ ਸੰਗਤਾਂ ਨੂੰ ਦਰਸ਼ਨ ਕਰਾਏ ਜਾਣਗੇ। ਇਤਿਹਾਸਕ ਸ਼ਸਤਰਾਂ ਦੇ ਵੀ ਨੇੜੇ ਤੋਂ ਦਰਸ਼ਨ। ਤੇ ਇਹ ਸਾਡੇ ਵੱਡੇ ਭਾਗ, ਅਸੀਂ ਜੀ ਆਇਆਂ ਕਹਿੰਦੇ ਹਾਂ ਇਸ ਨਗਰ ਕੀਰਤਨ ਨੂੰ ਰੋਮ ਰੋਮ ਤੋਂ।
ਇਸ ਨਗਰ ਕੀਰਤਨ ਦੇ ਕਿੰਨੇ ਵਜੇ ਸਮਾਂ ਇੱਥੋਂ ਜਾਏਗਾ?
ਸਵੇਰੇ ਅੱਗੋਂ ਅਨੰਦਪੁਰ ਸਾਹਿਬ ਚਾਲੇ ਪਾਣੇ ਆ। 6 ਤੋਂ 8 ਸਮਾਂ ਇੱਥੇ ਸੰਗਤਾਂ ਵਾਸਤੇ, 8 ਨਹੀਂ ਤੇ 8:30 ਵਜੇ ਅਨੰਦਪੁਰ ਸਾਹਿਬ ਚਾਲੇ ਪਾਏ।
ਤਾਂ ਸੰਗਤਾਂ ਸਵੇਰੇ ਆ ਕੇ ਦਰਸ਼ਨ ਕਰ ਸਕਦੇ?
ਸੰਗਤਾਂ ਸਵੇਰੇ, ਹਾਂਜੀ, WhatsApp ਤੇ ਹੀ ਪਾਇਆ ਸਾਰਿਆਂ ਨੂੰ, 6 ਤੋਂ 8 ਸੰਗਤਾਂ ਪਹੁੰਚਣਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।